chairman Punsap Punjab ਅਤੇ ਹਲਕਾ ਇੰਚਾਰਜ Fatehgarh churian ਸਰਦਾਰ ਬਲਬੀਰ ਸਿੰਘ ਪੰਨੂ ਨੇ pind said Mubarak ਵਿੱਚ ਦਸ ਲੱਖ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਜੰਜ ਘਰ ਦਾ ਉਦਘਾਟਨ ਕੀਤਾ। ਇਸ ਮੌਕੇ ਪਿੰਡ ਵਾਸੀਆਂ ਅਤੇ ਪਿੰਡ ਦੀ ਸਮੁੱਚੀ ਪੰਚਾਇਤ ਨੇ chairman Punsap ਪੰਜਾਬ ਬਲਬੀਰ ਸਿੰਘ ਪੰਨੂ ਦਾ ਇਸ ਨੇਕ ਕੰਮ ਲਈ ਧੰਨਵਾਦ ਕੀਤਾ। ਪਿੰਡ ਵਾਸੀਆਂ ਨੇ ਕਿਹਾ ਕਿ ਸਤੱਤਰ ਸਾਲਾਂ ਤੋਂ ਲਟਕਦੀ ਆ ਰਹੀ ਮੰਗ ਸਾਡੀ ਚੇਅਰਮੈਨ ਬਲਬੀਰ ਸਿੰਘ ਪੰਨੂ ਦੇ ਯਤਨਾਂ ਸਦਕਾ ਪੂਰੀ ਹੋਈ ਹੈ। Majhalivetv ਲਈ Fatehgarh churian ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਧੰਨਯੋਗ ਸੰਗਤ ਦਾ ਕਰਨਾ। ਸਾਡੇ ਪਿੰਡ ਵਾਸਤੇ ਸਤੱਤਰਾਂ ਸਾਲਾਂ ਬਾਅਦ ਬਲਬੀਰ ਸਿੰਘ ਪੰਨੂ ਨੇ ਇੱਕ ਬਿਲਡਿੰਗ ਦੀ ਛੱਤ ਦੀ ਤਿਆਰੀ ਵਾਸਤੇ ਸਾਡੇ ਤੇ ਦਇਆ ਦ੍ਰਿਸ਼ਟੀ ਵਿਖਾਈ ਆ, ਉਹਦਾ ਮੈਂ ਧੰਨਵਾਦ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਕਰਦਾ ਹਾਂ।
ਬਹੁਤ ਬਹੁਤ ਧੰਨਵਾਦ ਜੀ pind said Mubarak ਦੀ ਸਾਰੀ ਟੀਮ ਦਾ, ਸਰਪੰਚ ਸਾਹਿਬ ਦਾ, ਪਾਸਟਰ ਜੀ ਦਾ, ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਪਿੰਡ ਦੀ ਲੋੜ ਨੂੰ ਸਮਝਦੇ ਹੋਏ ਆਪਣੀ ਡਿਮਾਂਡ ਰੱਖੀ ਸੀ ਜੰਜ ਘਰ ਦੀ। ਅਠੱਤੀ ਬਾਏ ਤੀਹ, ਅਠੱਤੀ ਬਾਏ ਵੀਹ, ਅਠੱਤੀ ਬਾਏ ਵੀਹ, ਦਸ ਲੱਖ ਦੀ ਲਾਗਤ ਦੇ ਨਾਲ ਅੱਜ janj ghar ਦਾ odghatn ਕਰ ਦਿੱਤਾ ਗਿਆ ਹੈ। ਔਰ ਹੋਰ ਵੀ ਪਿੰਡ ਦੀਆਂ ਕਾਫੀ ਡਿਮਾਂਡਾਂ ਨੇ। ਪਿੰਡ ਮੈਂ ਦੇਖ ਰਿਹਾ, ਵਿੱਚੋਂ ਬਜ਼ੁਰਗ ਬੋਲ ਰਹੇ ਸੀ, ਕਾਫੀ ਸਾਲਾਂ ਬਾਅਦ ਇਸ ਪਿੰਡ ਦੇ ਵਿੱਚ ਸਰਕਾਰ ਵੱਲੋਂ ਡਿਵੈਲਪਮੈਂਟ ਦੀ ਇੱਟ ਲੱਗੀ ਹੈ। ਮੈਂ ਦੇਖ ਰਿਹਾ ਕਾਫੀ ਪਿੰਡ ਨੂੰ ਪਿੱਛੇ ਰੱਖਿਆ ਗਿਆ। ਮੈਂ ਅੱਜ pind said Mubarak ਦੀ ਸਾਰੇ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਪਿੰਡ ਵਾਸੀਆਂ ਨੂੰ ਮੈਂ ਵਚਨ ਦਿੰਦਾ ਕਿ ਪਿੰਡ ਦੇ ਜਿੰਨੇ ਵੀ ਕੰਮ ਹੋਣ ਵਾਲੇ ਨੇ, ਪਿੰਡ ਦੇ ਵਿੱਚ ਬੜੇ ਪਰਿਵਾਰ ਨੇ ਜਿਹੜੇ ਕੱਚੀਆਂ ਛੱਤਾਂ ਦੇ ਵਿੱਚ ਰਹਿੰਦੇ ਨੇ, ਬੜੇ ਪਰਿਵਾਰ ਨੇ ਜਿਹੜੇ ਘਰ ਦੇ ਵਿੱਚ ਫਲੱਸ਼ਾਂ ਤੋਂ ਵੀ ਵਾਂਝੇ ਨੇ। ਇਸ ਚੀਜ਼ ਦੀ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾ ਕੇ ਜਾਂਦਾ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਜੋ ਵੀ ਸਾਡੇ Fatehgarh churian ਦੇ ਵਿੱਚ ਪਿੰਡਾਂ ਦੇ ਵਿੱਚ ਡਿਮਾਂਡਾਂ ਹੋਣਗੀਆਂ, ਸਾਰੀਆਂ ਡਿਮਾਂਡਾਂ ਨੂੰ ਅਸੀਂ ਗਰਾਊਂਡ ਲੈਵਲ 'ਤੇ ਜਾ ਕੇ ਵੇਖਾਂਗੇ। ਗਰਾਊਂਡ ਲੈਵਲ 'ਤੇ ਮੈਂ ਆਪਣੀ ਟੀਮ ਲਾਵਾਂਗਾ। ਗਰਾਊਂਡ ਲੈਵਲ 'ਤੇ ਮੈਂ ਹਰ ਇੱਕ ਸਰਪੰਚ ਨੂੰ ਬੇਨਤੀ ਵੀ ਕਰਾਂਗਾ ਔਰ ਮਿਹਨਤ ਕਰਨ ਵਾਸਤੇ ਇੱਕ ਅਪੀਲ ਵੀ ਕਰਾਂਗਾ ਆਪਣੀ ਵੱਲੋਂ, ਤਾਂ ਜੋ ਅਸੀਂ ਜਿਹੜੇ ਸਾਡੇ ਮਿਡਲ ਕਲਾਸ ਮਿਡਲ ਕਲਾਸ ਪਰਿਵਾਰ ਅਤੇ ਸਾਡੇ ਗਰੀਬ ਪਰਿਵਾਰ, ਉਹਨਾਂ ਦੀਆਂ ਸਹੂਲਤਾਂ ਆਉਣ ਵਾਲੀਆਂ ਸਰਕਾਰ ਵੱਲੋਂ ਸਹੂਲਤਾਂ ਉਹਨਾਂ ਨੂੰ ਮਿਲ ਸਕਣ।
ਬਹੁਤ ਧੰਨਵਾਦ ਕਰਦਾ ਸਰਦਾਰ ਬਲਬੀਰ ਸਿੰਘ ਪੰਨੂ, Punsap ਚੇਅਰਮੈਨ ਪੰਜਾਬ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਲਈ ਦਸ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਆ, ਜਿਹਦਾ ਅੱਜ ਉਹਨਾਂ ਨੇ ਆਪਣੇ ਹੀ ਹੱਥਾਂ ਦੇ ਨਾਲ ਉਹਦਾ ਉਦਘਾਟਨ ਕਰ ਦਿੱਤਾ ਆ ਔਰ ਜਲਦ ਇਹ ਤਿਆਰ ਹੋਊਗੀ, ਜਿਹਦੇ ਵਿੱਚ ਮੇਰੇ ਪਿੰਡ ਦੇ ਕੁਝ ਬਹੁਤ ਹੀ ਗਰੀਬ ਪਰਿਵਾਰ ਨੇ ਜਿਨ੍ਹਾਂ ਦੀਆਂ ਬੱਚੀਆਂ ਦਾ ਵਿਆਹ ਹੋਏ ਤਾਂ ਉਹਨਾਂ ਦੇ ਕੋਲ ਕੋਈ ਛੱਤ ਨਹੀਂ ਹੁੰਦੀ ਔਰ ਉਹ ਇੱਥੇ ਆਪਣਾ ਫੰਕਸ਼ਨ ਕਰ ਸਕਣਗੇ। ਔਰ ਮੇਰੇ ਪਿੰਡ ਦਾ ਇਹ ਕਹਿਣਾ ਵਾ ਕਿ ਸਤੱਤਰਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਕੋਈ ਲੀਡਰ ਆਇਆ, ਕੋਈ ਮੰਤਰੀ ਆਇਆ ਜਿਹਨੇ ਸਾਡੇ ਪਿੰਡ ਨੂੰ ਸਿਰ ਦੀ ਛੱਤ ਦਿੱਤੀ। ਅੱਜ ਤੱਕ ਕੋਈ ਵੀ ਲੈਂਟਰ, ਕੋਈ ਛੱਤ ਨਹੀਂ ਹੈਗੀ ਕਿ ਜਿੱਥੇ ਪਿੰਡ ਦੇ ਪੂਰੇ ਪਰਿਵਾਰ ਬਹਿ ਕੇ ਕੋਈ ਵਿਚਾਰ ਕਰ ਸਕਣ। ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ।